ਜ਼ਹਿਰੀਲੇ ਸ਼ਰਾਪ ਪੀਣ ਕਾਰਨ ਕੁਝ ਲੋਕਾਂ ਦੀ ਮੌਤ ਹੋ ਗਈ ਹੈ ਤੇ ਜਿਸ ਨੂੰ ਲੈ ਕੇ 10 ਲੋਕ ਉੱਥੇ ਹੀ ਗ੍ਰਿਫਤਾਰ ਕੀਤੇ ਗਏ ਨੇ ਤੇ ਉੱਥੇ ਹੀ ਪੰਜਾਬ ਸਰਕਾਰ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਵੀ ਮਿਲ ਰਿਹਾ ਹੈ ਤੇ ਜਿਹੜੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੇ ਉੱਤੇ 302 ਦਾ ਪਰਚਾ ਦਰਜ ਕੀਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਰਿਵਾਰ ਨੂੰ ਯਕੀਨ ਵੀ ਦਿਵਾਇਆ ਗਿਆ ਹੈ ਤੇ ਉੱਥੇ ਹੀ ਕਿਹਾ ਕਿ ਇਹ ਪਰਿਵਾਰ ਨੂੰ ਸਾਰਿਆਂ ਨੂੰ ਮੈਂ ਸੰਭੂਗਾ ਅਤੇ ਇਕੱਲੇ-ਇਕੱਲੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਵੀ ਦਵਾਵਾਂਗਾ ਤੇ ਯਕੀਨ ਜਿਹੜਾ ਪਰਿਵਾਰ ਨੂੰ ਦਿਵਾਇਆ ਗਿਆ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਕਿਹਾ ਕਿ ਜਿਹੜੀ ਵੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਲੋਕਾਂ ਦੀ ਮੌਤ ਨਹੀਂ ਸਗੋ ਕਤਲ ਹੋਇਆ ਹੈ ਤੇ ਹੁਣ 302 ਦਾ ਪਰਚਾ ਜ਼ਰੂਰ ਹੋਵੇਗਾ ਤੇ ਵੱਡੀ ਕਾਰਵਾਈ ਵੀ ਹੋਵੇਗੀ ਤੇ ਮੁੱਖ ਮੰਤਰੀ ਭਗਵੰਤ ਮੰਦਾ ਹੋਰ ਕੀ ਕਹਿਣਾ ਹੈ ਸੁਣਦੇ ਆਂਦੇ ਵਿੱਚ ਸੱੱਰ ਵਿਸ਼ੇ ਨੇ ਨੌਨਾਂ ਪਰਵਾਰਾਂ ਨੂੰ ਲਿਖ ਕੇ ਆਇਆ ਗਰੀਬ ਪਰਿਵਾਰ ਦੇ ਹਰ ਤਮਾਉਂ ਉਹੀ ਚਲੇ ਗਏ ਜਿਹੜੇ ਤਮਾਉਂ ਦੇ ਚਲੇ ਗਏ ਕਿਸੇ ਦੇ ਬੱਚਾ ਤੀਜੀ ਕਲਾਸ 'ਚ ਹੈ ਕਿਸੇ ਦਾ ਸੱਤਵੀਂ ਕਲਾਸ 'ਚ ਹੈ ਮੈਨੂੰ ਖੁਸ਼ੀ ਨਹੀਂ ਮੈਂ ਇਸੇ ਕੋਸ਼ਿਸ਼ਾਂ ਪਹਿ ਗਿਆ ਬਹੁਤ ਮਾੜੀ ਗੱਲ ਹੋਈ ਐ ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡ ਦਾ ਅਫਸੋਸ ਹੈ ਕਿ ਇਹ ਕੋ ਪਿੰਡ ਚ 7-7 8-8 ਸਿਲੇ ਬੈਣ ਇਹ ਆਪਾਂ ਆਪਣੇ ਰਾਜ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਤੁਲਿਆ ਜੱਤ ਨਹੀਂ ਵਰਦੀ ਸੋ ਬਹੁਤ ਮਾੜੀ ਗੱਲ ਹੋਈ ਐ ਪਰ ਮੁੱਖ ਮੰਤਰੀ ਆ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆਪੋਰਸ ਖੜੀ ਹੈ ਮੈਂ ਆਰਡਰ ਕਰਤਾ ਡੀਸੀ ਨੂੰ ਜਿਹੜੇ ਬੰਦਿਆਂ ਦਾਸਤਾ ਫੜਲੇ ਦਾਸਤਾ ਫੜਲੇ ਨਬਈ ਹਾਂਜੀ ਦਾਸ ਫੜਲੇ ਹਾਂਜੀ ਦਾਸ ਫੜਲੇ ਕਤਲ ਦਾ ਪਰਚਾ ਪਾਇਆ ਉਹਨਾਂ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿ ਜਿਸ ਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਤੇ ਪਰਚਾ ਪਾਉਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਕਰਦੇ ਹੋਣੇ ਪਾਕੀ ਜ਼ਿਲ੍ਹੇ 'ਚ ਵੀ ਕਰਦੇ ਹੋਣੇ ਕੰਮ ਇਹ ਇਹ ਕੈਕ ਫੜਿਆ ਜਾਊਗਾ ਪੂਰਾ ਕਿ ਸਮਰੂਹ ਜ਼ਿਲ੍ਹੇ ਆਲੇ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਕਰਨ ਕਰਨ ਕਲੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਪਾਚੀ ਹੋਊਗੇ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਮਚਾਏ ਨੇ ਮੈਂ ਤੁਹਾਡੇ ਨਾਲ ਆ ਹਰ ਵਕਤ ਤੁਹਾਡੇ ਨਾਲ ਆ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5:00 ਵਜੇ ਚੱਲਿਆ ਸਿੱਧਾ ਤੁਹਾਡੇ ਪਿੰਡ ਆ ਖਨੌਰੀ ਵਿੱਚ ਦੀ ਬਾਤੜਾਂ ਨਰਵਾਣਾ ਜੀਦ ਵਿੱਚ ਨਹੀਂ ਕੋ ਮੇਰਾ ਫਰਜ ਬਣਦਾ ਉਹ ਮਾਵਾ ਬੈਠੀਆਂ ਨੇ ਮਾਵਾ ਪੈਣਾ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਤੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਹਾਂ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਵੇਚ ਕੇ ਦੀ ਗੱਲ ਹੈ ਮੈਂ ਕਰਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਲੈਣਾ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਦੇ ਜਲੀ ਦੇ ਦਿਲ ਤੋਂ ਲੈ ਕੇ ਜੋ ਮੈਂ ਹਾਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਖੁਕ ਵਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਰਾਮ ਕਰਾਂ ਦੇ ਬੱਚੇ-ਵੱਜਿਆਂ ਨੂੰ ਨੌکریاں ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌکریاں ਮਿਲਣ ਕੋਈ ਸਪਾਰਸ਼ ਨਾ ਚੱਲੇ ਕੋਈ ਕਿਸੇ ਦਾ ਪੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾ ਪਿਓ ਐਮ ਐਲ ਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਪਿੰਡ ਵੀ ਨੋਕੀਆਂ ਮੇਰੀਆਂ ਹੋਣਗੀਆਂ ਇੱਕ ਦੋ ਹੈ ਤੁਹਾਨੂੰ ਕੋਈ ਪੈਸਾ ਲੱਗਿਆ ਕਿਸੇ ਚਾਰਸ ਲੱਗਿਆ ਸੋ ਤੁਹਾਡੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਰਲੇ ਮੂਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗ ਪਏ ਮੈਨੂੰ ਰੋਜ਼ਾ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾਓ ਗੁਰਨਾਰਕ ਦੇਵ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ आज आप अपनी धरती कर लें यार गए घरों बचा नहीं पिंड चार बाद गुस्सा तो ढैला हो जाता भूआ छुस के गए हुए सिस्टम तुरुस तो गए हुए मना लागे कोई गल नहीं अपनी मना ला पैर फट लगे आ जाओ घरें आज आप घर कर ठीक करा ਪੋਰਕੂ ਕੈਸੇ ਉਸੇ ਕਮਾਉਂ ਰਿਹਾ ਐ ਐਸੀ ਇਥੇ ਪੈਸੇ ਕਮਾਉਣਾ ਮੈਂ ਤੁਹਾਡੇ ਪਿੰਡ ਰੇ ਇੱਕ ਸ਼ੋਅ ਦਾ ਮੈਂ ਵੀ 3 ਲੱਖ ਲੈਂਦਾ ਫੇਰ ਕੱਲ ਕੱਲ ਪੂਰੀ ਆ ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ ਹੁਣ ਮੈਂ ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਹੇ ਹਾਂ ਤਾਂ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਨਾ ਨਾਲ ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਲੋਕਤੰਤਰਿਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਵਦੀ ਮਰਜ਼ੀ ਨਾਲ ਪਾਓ ਕਿਸੇ ਮਾਮਲੇ ਫੱਕੜ ਦੇ ਕਹਿਣ ਤੇ ਨਾ ਪਾਓ ਇਹ ਤਾਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣ ਕੀ ਹੁਣ ਤੰਗ ਕਰ ਸਾਡੇ ਕੋਲ ਤਾਂ ਹੈ ਨਹੀਂ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਹ ਔਰ ਆ ਜਿਹੜਾ ਘੋੜਾ ਹੈ ਮੈਨੂੰ ਲੱਗਦਾ ਵੀ ਢੇੜ 200 ਸਾਲ ਦਾ ਪੁਰਾਣਾ ਹੋਊਗਾ ਸੌ ਚਾਲੂ ਗਾ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ ਫਿਰ ਵੀ ਕਿਉਂ ਖੜਾ ਹੈ ਜੜਾ ਨਾਲ ਜੁੜਿਆ ਹੈ ਗਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਨਾਲ ਹੀ ਡਗ ਪੈਂਦੇ ਨੇ ਇਹਦੀਆਂ ਜੜਾਂ ਨੇ ਮਾਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਦੇ ਸਾਡੇ ਆ 10 11 ਰਿਸ਼ਤੇਦਾਰੀਆਂ ਸਤੌਜ ਨੇ ਇੱਥੋਂ ਕੁੜੀਆਂ ਵਿਆਈਆਂ ਨੇ ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਈਆਂ ਨੇ ਹਨ ਫੱਤੜਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਸੋ ਆਪਾਂ ਦਾ ਆਪਣੇ ਪਿੰਡਾਂ ਯਾਰ ਜਿਸ ਤਾਂ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਨਹੀਂ ਸੀ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਲਾ ਦੇ ਤੋੜਦੇ ਨਾਲ ਥੋੜੇ ਵਰਗੇ ਐਂ ਰਹਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਭਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਹੈ ਭਾਣੇ ਨੂੰ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲੀਆਂ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਹੁੰਦਾ ਹੈ